ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Maha Punjab U.S.A channel ਨੂੰ ਦੇਖਣ ਵਾਲੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ। ਮੈਂ ਤੁਹਾਡਾ ਆਪਣਾ ਲਖਵੀਰ ਸਿੰਘ ਲੱਭਾ। ਜੋ ਅਸੀਂ ਸਮੇਂ-ਸਮੇਂ ਦੇ ਉੱਤੇ ਧਾਰਮਿਕ, ਸੱਭਿਆਚਾਰਕ ਨਿਰੋਲ ਜਿਹੜਾ ਸਿਸਟਮ ਆ, ਉਹਨੂੰ ਅਸੀਂ ਆਪ ਤੱਕ ਪੇਸ਼ ਕਰਦੇ ਰਹਿੰਦੇ ਹਾਂ। ਤੇ ਅੱਜ ਗੁਰਦੁਆਰਾ ਦੇਗਸਰ ਸਾਹਿਬ ਕਟਾਣਾ ਸਾਹਿਬ ਵਿਖੇ ਆਉਣ ਦਾ ਮੌਕਾ ਮਿਲਿਆ ਮੈਨੂੰ। ਤੇ ਇੱਥੇ ਭਾਈ ਸਾਹਿਬ ਸਾਡੇ ਜਿਹੜੇ ਕਥਾਵਾਚਕ ਸਿੰਘ ਨੇ, ਮੈਂ ਉਹਨਾਂ ਨਾਲ ਇੱਕ ਦੋ ਗੱਲਾਂ ਸਾਂਝੀਆਂ ਕਰਨੀਆਂ ਨੇ, ਕਿਉਂਕਿ ਸਾਡਾ ਮੁੱਦਾ ਨਹੀਂ ਹੁੰਦਾ ਵੀ ਅਸੀਂ ਕਿਸੇ ਚੀਜ਼ ਨੂੰ ਉਛਾਲੀਏ। ਅਸੀਂ ਤੇ ਇੱਕ ਇਤਿਹਾਸ ਜਿਹੜਾ ਸਾਡਾ ਪਿੱਛੇ ਬੀਤਿਆ, ਅਸੀਂ ਉਹਦੇ ਬਾਰੇ ਗੱਲ ਕਰਨੀ ਹੁੰਦੀ ਆ। ਤੇ ਸੋ ਭਾਈ ਸਾਹਿਬ, ਮੈਂ ਇਹ ਗੱਲ ਕਹੂੰਗਾ, ਜਿਹੜਾ ਪਿਛਲੀ 1 ਤਰੀਕ ਤੋਂ ਜਿਹੜਾ ਇਹ ਘੱਲੂਘਾਰਾ ਦਿਵਸ ਜਿਹੜਾ ਚੱਲ ਰਿਹਾ, ਇਹਦੇ ਸੰਬੰਧ ਵਿੱਚ ਕੋਈ ਆਪਣੇ ਵਿਚਾਰ ਸਾਂਝੇ ਕਰੋ।
ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਬਾਣੀ ਦੇ ਪਾਵਨ ਬਚਨ ਨੇ, ਪਾਪ ਬੁਰਾ ਪਾਪੀ ਕੋ ਪਿਆਰਾ, ਪਾਪ ਲੱਦੇ ਪਾਪੇ ਪਸਾਰਾ। ਜੋ ਜੂਨ 1984 ਵੇਲੇ ਸਮੇਂ ਦੀ ਹਕੂਮਤ ਤੇ ਭਾਰਤੀ ਫੌਜ ਵੱਲੋਂ ਸਤਿਗੁਰੂ ਜੀ ਦੇ ਤਾਂ ਪਾਵਨ ਪਵਿੱਤਰ ਸਥਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਕੀਤਾ ਗਿਆ, ਜਿਸ ਵਿੱਚ ਸਾਧ ਸੰਗਤ ਜੀ ਉਹ 2 ਜੂਨ ਦੀ ਸ਼ਾਮ ਨੂੰ ਬਹੁਤ ਹੀ ਜ਼ਿਆਦਾ ਗਿਣਤੀ ਦੇ ਵਿੱਚ ਸਿੰਘ ਜਾਂ ਪੂਰੇ ਪੰਜਾਬ ਵਿੱਚੋਂ ਸਿੱਖ ਚੱਲ ਕੇ ਵਹੀਰਾਂ ਕੱਸ ਕੇ ਸ੍ਰੀ ਹਰਿਮੰਦਰ ਸਾਹਿਬ ਪਹੁੰਚੇ ਸਨ। ਉਹ ਤਾਂ ਕਰਕੇ ਕਿਉਂਕਿ 3 ਜੂਨ ਨੂੰ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਦਾ ਸ਼ਹੀਦੀ ਪੁਰਬ ਸੀ। ਸ਼ਹੀਦੀ ਪੁਰਬ ਦੇ ਸੰਬੰਧ ਸੰਗਤਾਂ ਉੱਥੇ ਪਹੁੰਚੀਆਂ, ਪਰ ਉਹਨਾਂ ਭਾਰਤੀ ਫੌਜਾਂ ਨੇ ਜਿੱਥੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ, ਸ੍ਰੀ ਹਰਿਮੰਦਰ ਸਾਹਿਬ ਵੱਲ ਗੋਲੀਆਂ ਚਲਾਈਆਂ, ਉੱਥੇ ਉਹਨਾਂ ਬੇਦੋਸ਼ੇ ਬਹੁਤ ਜ਼ਿਆਦਾ ਸਿੱਖ, ਸਿੱਖਣੀਆਂ, ਬੱਚੇ, ਭੁਜੰਗੀਆਂ ਦੇ ਉੱਤੇ ਵੀ ਹਮਲਾ ਕੀਤਾ, ਜਿਹਦੇ ਵਿੱਚ ਉਹਨਾਂ ਨੇ ਸ਼ਹਾਦਤਾਂ ਦੇ ਜਾਮ ਪੀਤੇ। ਅਤੇ ਸਿੱਖ ਕੌਮ ਦੇ ਮਹਾਨ ਯੋਧੇ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਸਤਿਗੁਰੂ ਜੀ ਦੀ ਬਾਣੀ ਦੇ ਪਾਵਨ ਬਚਨ ਨੇ, ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾਡੈ ਖੇਤ। ਤਿੰਨਾਂ ਨੇ ਸਾਧ ਸੰਗਤ ਜੀ ਉਹ ਆਪਣੇ ਸਾਥੀ ਸਿੰਘ ਭਾਈ ਅਮਰੀਕ ਸਿੰਘ ਜੀ ਅਤੇ ਸਿੱਖ ਕੌਮ ਦੇ ਇੱਕ ਮੈਂ ਹੋਰ ਮਹਾਨ ਯੋਧੇ ਕਹਾਂਗਾ, ਕਿਉਂਕਿ ਜਿਨ੍ਹਾਂ ਦਾ ਬਹੁਤ ਵੱਡਾ ਇੱਥੇ ਸੰਬੰਧ ਹੈ ਕਿ ਜਨਰਲ ਸੁਬੇਗ ਸਿੰਘ ਜੀ, ਜਿਨ੍ਹਾਂ ਨੇ ਸਾਧ ਸੰਗਤ ਜੀ ਉਹ ਸਾਰੀ ਵਿਉਂਤਬੰਦੀ ਬਣਾਈ, ਕਿਉਂਕਿ ਜਿਹੜੀ ਭਾਰਤੀ ਫੌਜ ਸੀ ਉਹ ਸਮਝਦੇ ਸਨ ਵੀ ਅਸੀਂ ਆਏ ਇਸ ਹਰਿਮੰਦਰ ਸਾਹਿਬ ਵੱਲ ਦਾਖਲ ਹੋਵਾਂਗੇ, ਅਕਾਲ ਤਖਤ ਨੂੰ ਢਹਿ ਢੇਰੀ ਕਰ ਦਿਆਂਗੇ, ਸੰਤਾਂ ਨੂੰ ਗ੍ਰਿਫਤਾਰ ਕੀਤਾ ਜਾਏਗਾ ਤੇ ਘੰਟੇ ਡੇਢ ਦਾ ਕੰਮ ਹੈ।
ਵਾਹ ਜੀ।
ਪਰ ਜਿਹੜਾ ਸਾਧ ਸੰਗਤ ਜੀ 1 ਜੂਨ ਤੋਂ ਲੈ ਕੇ 6 ਜੂਨ ਤੱਕ ਕਾਰਵਾਈ ਹੁੰਦੀ ਰਹੀ, ਸਿੰਘਾਂ ਤੱਕ ਪਹੁੰਚ ਨਹੀਂ ਪਾਏ, 5 ਦਿਨ ਲੱਗ ਗਏ, 6 ਦਿਨ, ਉਹ ਜਨਰਲ ਸੁਬੇਗ ਸਿੰਘ ਦੀ ਕਾਰਗੁਜ਼ਾਰੀ ਸੀ ਜਿਹੜੀ ਉਹਨਾਂ ਨੇ ਸਾਰੀ ਵਿਉਂਤਬੰਦੀ ਬਣਾਈ। ਤੋਂ ਅੰਤ ਫਿਰ ਜਿਹੜੇ ਸਿੰਘਾਂ ਕੋਲ ਕੋਈ ਬਹੁਤੇ ਆਧੁਨਿਕ ਹਥਿਆਰ ਨਹੀਂ ਸਨ, ਪਰ ਅੰਤ ਸਵਾਸਾਂ ਤੱਕ ਲੜੇ, ਗੁਰੂ ਘਰ ਦੀ ਆਨ ਸ਼ਾਨ ਨੂੰ ਬਰਕਰਾਰ ਰੱਖਣ ਦੇ ਲਈ ਚੜ੍ਹ ਕੇ ਆਈ ਫੌਜ ਦਾ ਸਾਹਮਣਾ ਕੀਤਾ ਤੇ ਅੰਤ 6 ਜੂਨ ਨੂੰ ਫਿਰ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਉਹਨਾਂ ਦੇ ਸਾਥੀ ਭਾਈ ਅਮਰੀਕ ਸਿੰਘ, ਜਨਰਲ ਸੁਬੇਗ ਸਿੰਘ ਜੀ ਸ਼ਹੀਦੀਆਂ ਪ੍ਰਾਪਤ ਕਰ ਜਾਂਦੇ ਹਨ।
ਭਾਈ ਸਾਹਿਬ, ਇੱਕ ਦੇਖੋ, ਮੈਂ ਕਾਫੀ ਟਾਈਮ ਦਾ ਤੁਹਾਨੂੰ ਦੇਖਦਾ ਮਿਲਦਾ, ਕਦੀ ਕਦਾਈ ਫੋਨ ਤੇ ਵੀ ਆਪਣੀ ਗੱਲ ਹੁੰਦੀ ਹੈ ਤੇ ਮੈਨੂੰ ਬਹੁਤ ਵਧੀਆ ਲੱਗਦਾ ਕਿ ਸਾਡੀ ਕੌਮ ਦੇ ਵਿੱਚ ਇੱਦਾਂ ਦੇ ਨੌਜਵਾਨ ਖਾਸ ਕਰਕੇ ਬੈਠੇ ਹੋਏ ਆ।
ਜੀ।
ਤੇ ਇੱਕ ਸੰਦੇਸ਼ ਤੁਸੀਂ ਕੌਮ ਦੇ ਨਾਂ ਜਾਂ ਸਿੱਖ ਸੰਗਤ ਨੂੰ ਕਿੱਦਾਂ ਦਾ ਦੇਣਾ ਚਾਹੋਗੇ? ਕਿਉਂਕਿ ਦੇਖੋ, ਛੋਟੀ ਛੋਟੀਆਂ ਗੱਲਾਂ ਦੇ ਪਿੱਛੇ ਜਿਹੜਾ ਕਿੱਡੇ ਕਿੱਡੇ ਵੱਡੇ ਪਾੜੇ ਪੈ ਜਾਂਦੇ।
ਜੀ।
ਹਾਂਜੀ, ਸੋ ਇੱਦਾਂ ਦਾ ਹੋਣਾ ਨਹੀਂ ਚਾਹੀਦਾ।
ਜੀ।
ਸੋ ਤੁਹਾਡੀ ਇਹਦੇ ਬਾਰੇ ਕੀ ਰਾਏ?
ਸੋ ਸਾਧ ਸੰਗਤ, ਜਿਵੇਂ ਆਪਾਂ ਅੱਜ ਵੇਖੋ ਦਿਹਾੜੇ ਮਨਾ ਰਹੇ ਹਾਂ 1 ਜੂਨ ਤੋਂ ਲੈ ਕੇ 6 ਜੂਨ ਤੱਕ, ਉਹਨਾਂ ਮਹਾਨ ਸਿੱਖ ਜਰਨੈਲਾਂ ਦੇ ਜਿਨ੍ਹਾਂ ਸ਼ਹੀਦੀਆਂ ਪਾਈਆਂ, ਆਪਣਾ ਆਪ ਕੁਰਬਾਨ ਕੀਤਾ। ਤੇ ਸਾਧ ਸੰਗਤ ਜੀ, ਉਹਨਾਂ ਨੇ ਇੱਕ ਸੰਦੇਸ਼ ਦਿੱਤਾ ਸੀ, ਮੈਂ ਉਹਨਾਂ ਦੇ ਕਹਿਣੇ ਤੇ ਚੱਲਾਂਗਾ, ਕਿਉਂਕਿ ਜਿਨ੍ਹਾਂ ਨੇ ਸ਼ਹਾਦਤਾਂ ਦਿੱਤੀਆਂ, ਜਿਨ੍ਹਾਂ ਨੇ ਗੁਰੂ ਘਰ ਦੀ ਆਨ ਸ਼ਾਨ ਬਰਕਰਾਰ ਰੱਖਣ ਦੇ ਲਈ ਕੁਰਬਾਨੀਆਂ ਕੀਤੀਆਂ। ਇਸ ਤੋਂ ਪਹਿਲਾਂ ਵੀ ਸਾਧ ਸੰਗਤ ਇਤਿਹਾਸ ਦੇ ਵਿੱਚ ਪੜ੍ਹ ਲਈਏ ਤੇ ਭਾਈ ਮਨੀ ਸਿੰਘ ਜੀ, ਹੋਰ ਬੇਅੰਤ ਗੁਰੂ ਕੇ ਸਿੱਖ ਜਿਨ੍ਹਾਂ ਦੀ ਆਪਾਂ ਵਡਿਆਈ ਕਰਦੇ ਹਾਂ, ਉਹਨਾਂ ਨੇ ਸ਼ਹਾਦਤਾਂ ਦਿੱਤੀਆਂ। ਸੋ ਕਹਿਣ ਤੋਂ ਭਾਵ ਇਹ ਹੈ ਕਿ ਵੀ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਨੇ ਵੀ ਅਕਸਰ ਹੀ ਆਪਣੀ ਸਪੀਚ ਦੇ ਵਿੱਚ, ਇੱਕ ਲੈਕਚਰ ਦੇ ਵਿੱਚ ਇਹ ਜ਼ਰੂਰ ਕਹਿਣਾ ਕਿ ਸਾਡੇ ਜਿੰਨੇ ਵੀ ਨੌਜਵਾਨ ਸਿੱਖ ਨੇ, ਉਹਨਾਂ ਨੂੰ ਅੰਮ੍ਰਿਤਧਾਰੀ ਹੋਣਾ ਚਾਹੀਦਾ। ਅੰਮ੍ਰਿਤਧਾਰੀ ਹੋਣ, ਸ਼ਸਤਰ ਸਜਾਉਣ, ਸਿੰਘ ਸਜਣ, ਆਪਣੀ ਆਤਮ ਰੱਖਿਆ ਲਈ ਆਪਣੇ ਆਪ ਤੇ ਨਿਰਭਰ ਹੋਣ ਅਤੇ ਸਾਰੇ ਸਿੱਖ ਪੰਥ ਨੂੰ ਇਕਜੁੱਟ ਹੋਣਾ ਚਾਹੀਦਾ ਹੈ।
ਇਕਜੁੱਟ ਹੋਣਾ।
ਸਾਧ ਸੰਗਤ, ਇਹ ਜ਼ਰੂਰੀ ਹੈ, ਕਿਉਂਕਿ ਇੱਕ ਪੰਥ ਜਿਹੜਾ ਨਾ ਆਪਣਾ ਸਿੱਖ ਪੰਥ, ਇਸ ਨੂੰ ਵੰਡਣ ਦੇ ਵਿੱਚ, ਇਹਨੂੰ ਪਾੜ ਪਾਉਣ ਦੇ ਵਿੱਚ ਬਹੁਤ ਜ਼ਿਆਦਾ, ਜਾਂ ਕਹਿ ਲਈਏ ਉਸ ਸਮੇਂ ਜਿਵੇਂ ਸਮੇਂ ਦੀ ਸਰਕਾਰ ਨੇ ਕੰਮ ਕੀਤਾ, ਤੋ ਅੱਜ ਵੀ ਕਿਤੇ ਨਾ ਕਿਤੇ ਇਸ ਤਰ੍ਹਾਂ ਹੋ ਰਿਹਾ ਹੈ। ਉਹ ਜਿਹੜਾ ਸੰਦੇਸ਼ ਉਹਨਾਂ ਦਾ ਇਹੀ ਸੀ ਕਿ ਭਾਈ ਸਾਰੇ ਇਕਜੁੱਟ ਹੋਵੋ, ਅੰਮ੍ਰਿਤ ਪਾਨ ਕਰੋ, ਕਲਗੀਧਰ ਮਹਾਰਾਜ ਦੇ ਸਿੰਘ ਸਜੋ ਅਤੇ ਆਪਸੀ ਪਿਆਰ ਮੁਹੱਬਤ ਇਤਫਾਕ ਦੇ ਨਾਲ ਚੱਲੋ। ਇਹ ਜਿਹੜਾ ਉਪਦੇਸ਼ ਮੈਂ ਕਹਾਂਗਾ ਵੀ ਸਾਰੀ ਸੰਗਤ ਨੂੰ ਇਹਨਾਂ ਬਚਨਾਂ, ਸਤਿਗੁਰੂ ਜੀ ਦੇ ਜੋ ਪਾਵਨ ਬਚਨ ਨੇ ਕਿ ਹੋਵੋ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੈ ਕੇ ਹੋਵੋ ਜੋੜੀ, ਗੁਰਮੁਖ ਬੈਸੋ ਸਫਾ ਵਿਛਾਏ।
ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਭਾਈ ਸਾਹਿਬ ਨੇ ਆਪਣੇ ਜਿਹੜੇ ਵਿਚਾਰ ਬਹੁਤ ਹੀ ਵਧੀਆ ਢੰਗ ਨਾਲ ਸਾਡੇ ਨਾਲ ਸਾਂਝੇ ਕੀਤੇ ਆ। ਸੋ ਇਹਨਾਂ ਦਾ ਸੰਦੇਸ਼ ਜਿਹੜਾ ਕੌਮ ਨੂੰ ਜਾਂ ਸਾਡੇ ਸਿੱਖ ਧਰਮ ਦੇ ਵਿੱਚ ਜਿਹੜਾ ਉਹਨਾਂ ਲੋਕਾਂ ਨੂੰ ਇਹ ਚੀਜ਼ ਦੇ ਉੱਤੇ ਆਪਣਾ ਜਿਹੜਾ ਪਾਲਣਾ ਕਰਨੀ ਚਾਹੀਦੀ ਹੈ ਤੇ ਆਪਾਂ ਅੱਗੇ ਇਕੱਠੇ ਹੋ ਕੇ ਚੱਲਾਂਗੇ ਤੇ ਬਹੁਤ ਕੁਝ ਹੋ ਸਕਦਾ। ਜੇ ਖੇਰੂੰ ਖੇਰੂੰ ਆ ਤੇ ਫਿਰ ਸਿੱਖ ਕੌਮ ਨੂੰ ਬਹੁਤ ਜ਼ਿਆਦਾ ਢਾਹ ਪਹਿਲੇ ਲੱਗ ਚੁੱਕੀ ਹੈ ਤੇ ਆਉਣ ਵਾਲੇ ਟਾਈਮ 'ਚ ਆਪਾਂ ਉਹ ਚੀਜ਼ ਨੂੰ ਬਚਾਈਏ। ਸੋ ਭਾਈ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਪਰਮਾਤਮਾ ਚੜ੍ਹਦੀ ਕਲਾ ਬਖਸ਼ੇ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ।